गुरु वाहे ਸਾਰੇ ਵਿਖਾਉਂਦੇ ਆ ਪਰ ਆ ਵੀ ਰੋਡ ਜਾਂਦਾ ਜੀ ਸਾਹਿਬ ਨੂੰ ਕੋਈ ਕੋਈ ਵਿਖਾਦਾ ਇਹ ਨਹੀਂ ਵਿਖਾਉਂਦਾ ਕੋਈ ਵੀ ਬਲੌਗਰ ਮੇਰਾ ਵੀਰ ਆਹ ਚੀਜ਼ਾਂ ਵੀ ਵਿਖਾਇਆ ਕਰੋ ਵੀ ਆਹ ਰਸਤਾ ਵੀ ਆਪਣਾ ਪਈ ਵਾਹਿਗੁਰੂ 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 What. Wow. बारह साल का मौन रखया बारह साल इन्ह संता ने किसे नर गंड नहीं पुती तपस्या कर दे रहे नाम जप दे रहे तकत शक्कर से लिया दी है जो साहब दी दी 14 ते जकली ना संतान संत बाबा गुगेंद्र सिंह जी मुनि साहब क्या जानदा जब बारह साल का मौन रखया ਈਵਾਨ ਤੋਂ ਭਰ ਕੋਡਾ ਪ੍ਰਿੰਸੀਪ ਸ਼্নান ਕਰਕੇ ਇਹ ਸੰਤਾਂ ਤੇ ਆਖਿਰਤ ਪੰਛਾ ਕਰਦੇ ਇਹ ਜੀ ਇਹ ਸੰਤਾਂ ਦਾ ਨਾਂ ਸਪਸ਼ਟ ਹੈ ਐਤੋ ਚੰਦੀ ਸਾਤ ਪਹਿਲਾਂ ਜੁਨਾ ਸੰਤਾਂ ਦੇ ਅਧੰਦਾ ਪਰਿਸ਼ਰ ਨੂੰ ਦੇ ਕਾਰਨ ਸੰਤ ਬੱਬਹ ਜੂਰਾ ਜੀ ਦੀ ਉਗਦੀ ਸੰਤ ਬੱਬਹ ਜੂਰਾ ਜੀ

love wow. All right. वागुरु वा ਗੁਰੂ ਮਹਾਰਾਜੀ ਦੇ ਇੱਕ ਜਾਨੀ ਦੀਦਾ ਮਹਾਰਾਜ ਨੇ ਇੱਕ ਜਾਨ ਨਰ ਖਿਆ ਪਹਿਲੀ ਪਾਪਸਈ ਗੁਰੂ ਨਾਨਕ ਦੇਵ ਜੀ ਇਹ ਜਦ ਮੁਸਲਮਾਨਾਂ ਨੂੰ ਪਤਾ ਲੱਗਿਆ ਕਿ ਸ਼ਿੰਕਾ ਜੀ ਜਦ ਕਿਆ ਨੀਦੀ ਐਗੀ ਲਾਲਚ ਸੋਚਿਆ ਕਿ ਜਾਨਾ ਕਬਜ਼ਾ ਕਰ ਲਈਏ ਰਾਤੋਂ ਰਾਤ ਮੁਰਦਾ ਤਫਨ ਕਰਕੇ कब्रिस्तान बना दिता निजामे जगह गुरद्वारा मुसलमान मुसलमाना कब्जे धन धन बाबा भीर सिंह जी गुरद्वारा सचखंड साहब महाराज के गागर की सेवा करते संगत वाते दातन की सेवा करते जंगली देखे गुरु वाहे वाहे गुरु वाहे गुरु वाहे गुरु वाहे गुरु वाहे